ਹਜ਼ਾਰ ਦੀ ਗੱਲ ਕਰ।
ਉਹਦੇ ਨਾਲ ਦੇ ਦੇ ਜੇ ਬੱਟਾ ਕਰਾਉਣਾ।
ਨਹੀਂ ਨਹੀਂ, ਤੂੰ ਇਹਨੂੰ ਠੀਕ ਕਰ, ਇਹਨੂੰ ਠੀਕ ਕਰ, ਘੱਟ ਵੱਧ ਚ ਕਰ ਸਹੀ।
ਉਹ ਵੀਰੇ ਨਹੀਂ ਹੁੰਦੀ, ਨੁਕਸ ਤਾਂ ਤੂੰ ਦੇਖ ਛੱਤੀ ਗਿਣਾ ਤੇ ਯਾਰ।
ਛੱਤੀ ਚਾਰ ਪੰਜ ਤੈਨੂੰ ਨੁਕਸ ਦੱਸੇ ਨੇ, ਛੱਤੀ ਕਿਹੜੇ?
ਉਹ ਮੇਜਰ ਇਹਨੇ ਹੁਣ ਮੇਰੀ ਗੱਲ ਸੁਣ, ਬੰਦੇ ਦੇ ਹਾਰਟ 'ਚ ਪ੍ਰੋਬਲਮ ਹੈ, ਗੁਰਦੇ ਖਰਾਬ ਨੇ, ਕਿਡਨੀਆਂ ਖਰਾਬ ਨੇ, ਗੋਡੇ ਉਹਦੇ ਖਰਾਬ ਨੇ, ਉਹ ਬੰਦੇ ਦੇ ਪੱਲੇ ਕੀ ਬਚਿਆ?
ਤੂੰ ਤੂੰ ਇਹਨੂੰ ਤੂੰ ਚਾਬੀ ਪਾਨਾ ਤਾਂ ਲਾ ਕੇ ਦੇਖ, ਤਾਂ ਹੀ ਪਤਾ ਲੱਗੂ।
ਦਿਮਾਗ ਇਹਦਾ ਨਹੀਂ ਚੱਲਦਾ। ਉਹ ਚਾਬੀ ਮੈਂ ਯਾਰ ਚਾਬੀ ਪਾਨਾ ਲਾਵਾਂ ਕਿਤੇ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਪ- ਪਾਨਾ ਲਾਉਂਗਾ ਖੁੱਲੂ ਖੁੱਲੂਗੀ ਇਹ। ਰੁਪਈਆ ਤੈਨੂੰ ਦੱਸਿਆ ਖਰਚਾ ਘੱਟੋ ਘੱਟ ਤੂੰ ਐਂ ਕਰ ਤੀਹ ਹਜ਼ਾਰ ਦੇ ਦੀ ਯਾਰ, ਇਦੂ ਘੱਟ ਚ ਨਹੀਂ ਇਹ ਜਮੀ ਰੁਪਇਆ ਲੱਗ ਸਕਦਾ ਜੇ ਕਰਾਉਣਾ ਤਾਂ, ਜੇ ਤੇਰੀ ਇੱਛਾ ਹੈਗੀ ਹੈ।
ਹੁਣ ਤੂੰ ਦਸ ਹਜ਼ਾਰ ਤਾਂ ਨਾਲ ਭਾਲਦਾ ਹੀ ਸੀਗਾ, ਤੀਹ ਹਜ਼ਾਰ ਤੂੰ ਕਹਿ ਰਿਹਾ, ਬਸ ਮੈਂ ਬੱਟਾ ਹੀ ਹੋ ਗਿਆ, ਦਸ ਹਜ਼ਾਰ ਦੀ ਫਾਇਦਾ।
ਨਾ ਨਾ ਵੀਰੇ ਨਾ, ਜੋ ਗੱਲ ਜਾਇਜ਼ ਹੈ ਤੈਨੂੰ ਦੱਸਤੀ। ਕੰਮ ਕਰਾਉਣਾ ਦੱਸ, ਮੈਂ ਚੱਕਾਂ ਚਾਬੀਆਂ ਪਾਨੇ ਨਹੀਂ ਆਇਆ ਤਾਂ ਖੜੀ ਨੂੰ ਮੈਂ ਦੇਖੀ ਜਾਂਦਾ।
ਫਿਰ ਹੁਣ ਜੇ ਤਾਂ ਹੁਣੇ ਹੋ ਜੂ ਫਿਰ ਤਾਂ ਦੇਖ ਲਾ।
ਇਹਨੂੰ ਘੱਟੋ ਘੱਟ ਦੋ ਮਹੀਨੇ ਲੱਗਣਗੇ।
ਦੋ ਮਹੀਨੇ,
ਕੰਮ ਤਸੱਲੀ ਵਾਲਾ ਲੈਣਾ ਤੈਨੂੰ, ਫਾਹਾ ਵਢਾਉਣਾ ਤਾਂ ਧਰ ਜਾ, ਹੱਥ ਨੂੰ ਲੈ ਜੀ ਜਾਂ ਦੋ ਘੰਟੇ ਨੂੰ ਲੈ ਜੀ।
ਪਰ ਇਹੋ ਜਿਹੀ ਤੂੰ ਰਿਸ਼ਤਾ ਕਰਾਏਂਗਾ ਦੋ ਮਹੀਨੇ ਪਹਿਲਾਂ ਸਕੂਟਰੀ ਨੂੰ ਕਹਿੰਦਾ, ਸਾਲ 'ਚ ਤੂੰ ਮੇਰਾ ਰਿਸ਼ਤਾ ਕਰਾਏਂਗਾ।
ਯਾਰ ਜਦ ਆਪਾਂ ਰਿਸ਼ਤਾ ਵੀ ਕਰਾਉਂਦੇ ਹਾਂ, ਮੇਰੀ ਗੱਲ ਸੁਣ, ਪਹਿਲਾਂ ਰਿਸ਼ਤਾ ਦੇਖਦੇ ਹਾਂ, ਭਾਲਦੇ ਹਾਂ, ਹਨਾ, ਫਿਰ ਸੌ ਕਾਰ ਵਿਹਾਰ ਹੁੰਦੇ ਨੇ। ਇਹਨੂੰ ਮੈਨੂੰ ਲੱਗਦਾ ਜਿੱਦੀ ਤੂੰ ਲਵੇੜੀ ਫਿਰਦਾ, ਇਹਦੀ ਜਰ ਜੁਰ ਲਾਉਣ ਨੂੰ, ਇਹਨੂੰ ਧੋਣ ਨੂੰ, ਸਮਾਰਨ ਨੂੰ ਘੱਟੋ ਘੱਟ ਦਸ ਦਿਨ ਤਾਂ ਇਹਨੂੰ ਧੋਣ ਧਵਾਈ ਤੇ ਲੱਗ ਜਾਣਗੇ ਇਹਦੇ।
ਕਿਉਂ ਟਰਾਲਾ ਏ?
ਉਹ ਟਰਾਲਾ ਨਹੀਂ, ਬਰੀਕੀ ਵਾਲਾ ਕੰਮ, ਡਿਟੇਲਿੰਗ 'ਚ ਕੰਮ ਹੋਈ ਆ, ਐ ਮਾੜਾ ਕੰਮ ਥੋੜੀ ਕਰੀਦਾ ਆਪਾਂ।
ਨਹੀਂ ਨਹੀਂ, ਠੀਕ ਕਰ ਲੈ, ਜਾਂ ਦੋ ਹਜ਼ਾਰ ਰੁਪਇਆ ਲੈ ਲਈ, ਛੱਡ
ਲੈ ਫੇਰ ਤੇਰੇ ਦਿਮਾਗ 'ਚ ਮੈਂ ਬਈ ਯਾਰ ਮੇਰੀ ਗੱਲ ਸੁਣ, ਤੈਨੂੰ ਦੱਸਿਆ ਘੱਟ
ਨਾ ਤੇਰੀ ਨਾ ਮੇਰੀ ਪੱਚੀ ਸੌ।
ਤੀਹ ਹਜ਼ਾਰ ਤੀਹ ਲਕੀਰ ਤੇ ਫਕੀਰ ਆ ਤੀਹ। ਤੈਨੂੰ ਮੈਂ ਤੈਨੂੰ ਦੱਸਿਆ ਤਾਂ ਹੈ, ਚਾਰ ਦੁਕਾਨਾਂ ਛੱਡ ਕੇ ਭੋਲਾ ਕਬਾੜੀ ਆ, ਉਹਦੇ ਲੈ ਆ।
ਕਬਾੜੀ ਦਾ ਯਾਰ ਤੂੰ ਮੈਨੂੰ ਤੂੰ ਹੀ ਲੱਗਦਾ ਏ ਜਿਹੜੀ ਕਬਾੜੀ ਵਾਲੀ ਗੱਲਾਂ ਕਰਦਾ,
ਮੈਂ ਕਬਾੜੀ ਵਾਲਾ ਤੈਨੂੰ,
ਤੂੰ ਹੀ ਲੈ ਲੈ ਫਿਰ।
ਮੈਨੂੰ ਤਾਂ ਤੂੰ ਚੋਰ ਲੱਗਦਾ। ਪਹਿਲਾਂ ਤੇ ਕਾਗਜ਼ ਦਿਖਾ, ਹੈ ਕਿਤੇ ਲਵੇ?
ਇਹ ਤੇ ਚੋਰੀ ਕਰੂੰਗਾ, ਜੇ ਇਹ ਤੇ ਚੋਰੀ ਕਰਨ ਲੱਗ ਗਿਆ ਫਿਰ ਤਾਂ ਹੋ ਗਈ ਚੋਰੀ।
ਨਾ ਨਾ, ਕੀ ਪਤਾ ਕਰਕੇ ਖੜਾ ਰੱਖੀ ਉਹਦੇ ਨੇ। ਆ ਥਾਣੇ ਭਰੇ ਪਏ ਨੇ ਜਿਹਨੇ ਜਾ ਕੇ ਦੇਖ ਚੋਰੀਆਂ ਵਾਲੀਆਂ ਦੇ, ਤੇਰੇ ਵਰਗਾ ਮੁੜ ਕੇ ਛਡਾਣ ਨਹੀਂ ਜਾਂਦਾ ਹੁੰਦਾ।
ਕਾਗਜ਼ ਇਹਦੇ ਕਾਗਜ਼ ਪਏ ਨੇ ਬਾਹਰ, ਉੱਥੋਂ ਜਦੋਂ ਪੋਰਟ ਕਰਾਈ ਤੀ ਪਰਦਾਦੇ ਨੇ ਖਬਰ ਕਿੱਥੇ ਰੱਖੇ ਨੇ, ਬਾਹਰਲੀ ਕੰਟਰੀ ਛੱਡਿਆ ਆ।
ਉਹ ਯਾਰ ਮੈਨੂੰ ਕਾਗਜ਼ ਪੱਤਰ ਦਿਖਾ, ਤੈਨੂੰ ਮੈਂ ਰੁਪਈਆ ਇਹਦਾ ਦੋ ਸੌ ਦੇ ਦੂੰਗਾ।
ਹੁਣ ਮੈਂ ਸਪੈਸ਼ਲ ਪਹਿਲਾਂ ਕਿਰਾਇਆ ਲਾ ਕੇ ਕਾਗਜ਼ ਲੈਣ ਜਾਵਾਂ, ਲੱਭਣੇ ਪੈਣਗੇ, ਟਾਂਕਰ ਮਾਰੀਆਂ ਫਰੋਲਣੀਆਂ ਪੈਣਗੀਆਂ।
ਫਿਰ ਕਾਗਜ਼ ਤਾਂ ਮੰਗਾਉਣੀ ਪੈਣਗੇ ਵੀਰ।
ਤਾਂ ਠੀਕ ਨਾਲ ਕੀ ਲਿੰਕਾ ਕਾਗਜ਼ ਦਾ? ਤੂੰ ਆਪਣਾ
ਤੂੰ ਉਹ ਸਟਾਂਪ ਬਣਾ, ਸਟਾਂਪ ਬਣਾ ਕੇ ਕਬਾੜੀ ਨੂੰ ਦੇ ਆ ਮੇਰਾ ਭਰਾ, ਕਿਉਂ ਮੇਰੇ ਕੰਨ ਖਾਈ ਜਾਂਦਾ ਯਾਰ?
ਹੁਣ ਕਿੱਥੇ ਮੈਂ ਜਾਊਂਗਾ, ਤੇਰਾ ਪੁਰਾਣਾ ਬੰਦਾ ਏ, ਤੂੰ ਆਪੇ ਕਰ ਲੈ ਢਾਹ ਭੰਨ ਮੇਰੇ ਨਾਲ ਇਹਦੇ ਨਾਲ। ਪਰ ਮੈਨੂੰ ਨਹੀਂ ਪਤਾ, ਤੂੰ ਇਹਨੂੰ ਠੀਕ ਕਰ ਯਾਰ, ਮੈਂ ਤਾਂ ਇਹਦੀ ਵਿਆਹ ਕੇ ਲਿਆਉਣੀ ਆ, ਪੜਦਾਦੇ ਦੀ ਨਿਸ਼ਾਨੀ ਆ ਯਾਰ।
ਉਹ ਤੇਰੇ ਪੜਦਾਦੇ ਦੀ ਨਿਸ਼ਾਨੀ ਆ, ਸਾਡੇ ਦਾਦੇ ਪੜਦਾਦੇ ਆਹੀ ਕੰਮ ਕਰਦੇ ਆ, ਮਰ ਗਏ ਵਿਚਾਰੇ ਉਹ, ਅਸੀਂ ਵੀ ਮਰਨਾ। ਉਹ ਪਰ ਭਰਾ ਜਿਹੜਾ ਕੰਮ ਪੁੱਗਦਾ ਹੀ ਨਹੀਂ, ਕਿਵੇਂ ਕਰਦੀ ਹੈ
ਚੱਲ ਜਾਇਜ਼ ਤਾਂ ਲਾ ਤੂੰ, ਹੁਣ ਤੀਹ ਤੇ ਆ ਗਿਆ, ਵੀਹ ਵੀਹ ਕੁ ਲਾ ਲਾ ਚੱਲ।
ਜਾਇਜ਼ ਯਾਰ ਤੂੰ ਤੂੰ ਐਂ ਕਰ, ਮੇਰੀ ਗੱਲ ਸੁਣ, ਰੋਜ਼ ਸਵੇਰੇ ਆ ਕੇ ਬਹਿ ਜਾ ਕਰੀ।